ਜੇ ਅਸੀਂ ਸ਼ਹੀਦ ਹੋ ਗਏ ਫਿਰ ਭਾਈ ਤੁਸੀਂ ਆਪਣੀ ਮਰਜ਼ੀ ਕਰਿਓ। ਉਹਨਾਂ ਦੇ ਫੈਸਲੇ ਕੀਤੇ ਨੇ ਜਿਨ੍ਹਾਂ ਨੂੰ ਮੌਤ ਐ ਖੜੀ ਦੀਂਹਦੀ ਸੀ, ਗੱਲਾਂ ਕਰਦੇ ਤੇ ਇਹ ਫਿਰਦੇ ਨੇ ਬਾਜਾ ਚੱਕੀ ਰੋਟੀਆਂ, ਸਾਰੀ ਉਮਰ ਬਾਜਾ ਚੱਕੀ ਫਿਰਦਾ ਰਿਹਾ ਤੂੰ ਰੋਟੀਆਂ ਖਾਤਰ, ਤੂੰ ਅੱਜ ਕੱਲ੍ਹ ਨਾ ਗਿਆ ਟਿੱਪਣੀਆਂ, ਤੇਰੇ ਪੱਲੇ ਕੀ ਹੈ? ਪੱਲੇ ਕੀ ਹੈ ਤੇਰੇ ਪੱਲੇ? ਉਹਦੇ ਹੁੰਦਾ ਜਿਹੜਾ ਮੌਤ ਨਾਲ ਖੇਲਿਆ ਹੋਵੇ, ਮੋਢੇ ਨਾਲ ਮੋਢਾ ਖਹਿੰਦੇ ਹੀ ਚਲਿਆ ਜਾਵੇ ਸਾਰੀ ਜ਼ਿੰਦਗੀ ਮੌਤ ਨੂੰ। ਉਹ ਮੁੰਡੇ ਮਰਵਾਤੇ ਉੱਥੇ ਦੇ ਦੇ ਲੈਕਚਰ ਧਰਮ ਯੁੱਧ ਮੋਰਚੇ 'ਚ ਆ ਭੱਜ ਗਿਆ, ਸਵਾਸ ਹੀ ਮੂਹਰੇ ਜਾਂਦਾ ਗੋਲੀ ਦੇ ਆਪ।
ਧਰਮ ਯੁੱਧ ਮੋਰਚੇ ਲੈਕਚਰ। ਕਈ ਵੇਦ ਭੇਦ ਕਹੰਤ,
ਕਈ ਵੇਦ ਭੇਦ ਕਹੰਤ, ਕਈ ਵੇਦ ਦੇ ਭੇਦ ਦੱਸਦੇ ਨੇ। ਵੇਦ ਦੇ ਭੇਦ ਨੇ, Gurbani ਦੇ ਭੇਦ ਕੀ ਨੇ? ਵੇਦ ਦੇ ਹਮੇਸ਼ਾ ਭੇਦ ਹੁੰਦੇ ਨੇ। ਜਿਹੜਾ ਵੇਦ ਆ ਉਹਦਾ ਭੇਦ ਹੀ ਹੁੰਦਾ, ਹਰ ਗੱਲ ਦਾ ਭੇਦ ਹੈ, ਉਹਦਾ ਭੇਦ ਜਾਣਨਾ ਅਸੀਂ, ਭੇਦ ਕੀ ਹੈ, ਉਹਦੇ ਵਿੱਚ ਵੀ ਭੇਦ ਹੈ, ਹਰ ਗੱਲ 'ਚ ਭੇਦ ਹੁੰਦਾ। ਵੇਦ ਭੇਦ ਕਹੰਤ,
ਕਈ ਸ਼ਾਸਤਰ ਸਿਮਰਤੀ ਬਖਾਨ,
ਕਈ ਸ਼ਾਸਤਰ ਸਿਮਰਤੀ ਵਿਖਾਣ, ਕਈ ਸ਼ਾਸਤਰ ਸਿਮਰਤਾਂ ਦਾ ਵਿਖਿਆਨ ਕਰਦੇ ਨੇ, ਹੁਣ ਵੀ ਕਰਦੇ ਹੀ ਨੇ।
ਕਹੂੰ ਕਥਤ ਹੀ ਸੋ ਪ੍ਰਾਣ।
ਕੋਈ ਪੁਰਾਣਾਂ ਦੀ ਕਥਾ ਕਰਦੇ ਨੇ, ਪੁਰਾਣ ਨੇ ਅਠਾਰਾਂ ਪੁਰਾਣ ਨੇ, ਉਹਨਾਂ ਦੀ ਕਥਾ ਕਰ ਰਹੇ ਨੇ ਲੋਕ।
ਕਈ ਅਗਨ ਹੋਤਰ ਕਰੰਤ,
ਕਈ ਵੱਡ ਵੱਡ ਆਪਣੇ ਸਰੀਰ ਨੂੰ ਅਗਨ ਦੇ ਵਿੱਚ ਹੋਮ ਕਰਦੇ ਨੇ, ਕਈ ਹੋਰ ਮਤਲਬ ਦੇਸੀ ਘਿਓ ਸਮੱਗਰੀ ਹੋਰ ਤਰ੍ਹਾਂ ਦਾ ਹੋਮ ਕਰਦੇ ਨੇ। ਹੋਮ ਹੋਮ ਆਪਣੇ ਸਰੀਰ ਦਾ ਵੀ ਲੋਕ ਕਰਦੇ ਰਹੇ ਨੇ, ਹੋਮ ਉਹਦਾ ਵੀ ਕਰਦੇ ਨੇ, ਸਮੱਗਰੀ ਦਾ ਵੀ ਕਰਦੇ ਨੇ।
ਕਈ
ਹਾਂ,
ਕਈ ਉਰਧ ਤਾਪ ਦੁਰੰਤ।
ਕਈ ਉਰਦ ਤਾਪ ਦੁਰੰਤ, ਉਰਦ ਤਾਪ, ਉਰਦ ਤਾਪ ਹੁੰਦਾ ਪੁੱਠਾ ਤਪ ਕਰਨਾ, ਦੂਰ ਲਿਜਾਣ ਵਾਲਾ, ਦੂਰ ਜਿਹੜਾ ਮੂਲ ਤੋਂ ਆਪਣੇ ਤੋਂ ਦੂਰ ਲੈ ਜਾਵੇ। ਉਰਦ ਤਪ ਉੱਥੇ ਵੀ ਕਿਹਾ ਨਾ, ਉਰਦ ਤਪ ਕਰਤਾ। ਉਰਦ ਤਪ ਦਾ ਮਤਲਬ ਇਹ ਨਹੀਂ ਵੀ ਲੱਤਾਂ ਉੱਤੇ ਨੂੰ, ਇੱਥੇ ਉਰਦ ਦਾ ਅਰਥ ਨੇ ਖੜਾ ਹੋ ਕੇ ਲਿਖਿਆ, ਖੜਾ ਹੋ ਕੇ।
ਮਾਇਆ ਨਾਲ ਜੁੜਨਾ।
ਉੱਥੇ ਸੰਤਾਂ ਇਹਨਾਂ ਨੇ ਅਰਥ ਕਰਤਾ ਜੀ ਪੁੱਠਾ ਲਟਕ ਕੇ। ਉਰਦ ਦਾ ਮਤਲਬ ਪੁੱਠਾ ਲਟਕ ਕੇ ਨਹੀਂ ਹੁੰਦਾ। ਔਰ ਉੱਥੇ ਗਰਭ ਦੇ ਵਿੱਚ ਪੁੱਠਾ ਹੈ ਵੀ ਨਹੀਂ, ਇਹ ਪੈਰ ਥੱਲੇ ਨੂੰ ਨੇ, ਸਿਰ ਵੀ ਥੱਲੇ ਨੂੰ ਹੈ, ਪੁੱਠਾ ਕਿਵੇਂ ਹੋ ਗਿਆ? ਹੈ ਪੁੱਠਾ ਕਿਵੇਂ ਹੋ ਗਿਆ?
ਤੇ ਜਿਵੇਂ ਆਦਮੀ ਕੋਡਾ ਹੋ ਕੇ ਧਰਤੀ ਨੂੰ ਲਾਉਂਦਾ ਹੈ, ਲੱਕ ਭਰ ਲੱਕ ਜਿੰਨਾ ਖੜਾ ਹੋ ਕੇ, ਉਹ ਤਾਂ ਉਹ ਪੋਜੀਸ਼ਨ
ਗਰਭ ਚ।
ਗਰਭ ਦੇ ਵਿੱਚ। ਪੁੱਠਾ ਕਿੱਥੇ? ਪੁੱਠਾ ਹੋਵੇ ਜਾਂ ਸਿੱਧਾ ਹੋਵੇ, ਲੱਤਾਂ ਉੱਤੇ ਨੂੰ ਬਿਲਕੁਲ ਸਿਰ ਥੱਲੇ ਨੂੰ ਐ ਲੰਮਾ ਹੋਵੇ, ਫਿਰ ਪੁੱਠਾ।
ਸਿਰ ਥੱਲੇ ਹੋਵੇ।
ਉਰਦ ਤਪ ਹੈ ਅਸਲ 'ਚ, ਉਰਦ ਤਪ ਆਪ ਕਰਦੇ ਤੇ ਨਾ ਉਹ ਇਹ ਜਿਹੜੇ ਤਪ ਕਰਦੇ ਤੇ ਉਰਦ ਤਪ, ਅਸਲ 'ਚ ਸਿੱਧਾ ਤਪ ਕੀ ਹੈ? Gurbani ਨੂੰ ਸਮਝ ਕੇ ਮਨ ਨੂੰ ਮਨਾਉਣਾ ਨਾ, ਪਾਬੰਦੀ 'ਚ ਰੱਖਣਾ, ਬੰਦਾ ਸੋਚ ਰਹੇ ਵਿੱਚ ਬੰਦੀ, ਇਹ ਤਪ ਸੀ ਸਿੱਧਾ, ਇਹ ਠੀਕ ਤਪ ਸੀ। ਮਨ ਨੂੰ ਬੰਨਣ 'ਚ ਰੱਖਣਾ, ਕਾਬੂ 'ਚ ਰੱਖਣਾ, ਹਰ ਵਕਤ ਧਿਆਨ ਰੱਖਣਾ, ਇਹਨੂੰ ਖੁੱਲ੍ਹਾ ਨਹੀਂ ਛੱਡਣਾ। ਉਹ ਇਹਨਾਂ ਨੇ ਕਰਨਾ ਨਹੀਂ ਸੀ। ਜਿਹੜਾ ਇਹ ਤਪ ਕਰਦੇ ਸੀ ਉਹਨੂੰ ਤਪ ਮੰਨ ਲਿਆ ਨਹੀਂ, ਉਹ ਤਪ ਨਹੀਂ ਸੀ ਰਹਿੰਦਾ। ਜੇ ਉਰਦ ਤਪ ਦੇ ਸਹੀ ਅਰਥ ਕਰਦੇ ਨਾਲੇ ਤਪ ਰਹਿੰਦਾ ਨਹੀਂ ਸੀ ਕੋਈ ਵੀ, ਕੋਈ ਤਪ ਨਹੀਂ ਸੀ ਰਹਿੰਦਾ। ਇਹ ਜਿੰਨੀਆਂ ਕੈਟਾਗਰੀਆਂ ਨੇ ਸਭ ਫੇਲ ਹੁਣ ਕਿਉਂ ਹੋ ਰਹੀਆਂ ਨੇ? ਉੱਥੇ ਵੀ ਫੇਲ ਨੇ। ਇਹ ਛੰਦ ਵਿੱਚ ਆ ਜਿਹੜੀ ਅਕਾਲ ਉਸਤਤ ਦੇ ਵਿੱਚ ਜੇ ਕੱਲੀ ਅਕਾਲ ਉਸਤਤ ਪੜ੍ਹ ਲਈਏ, ਕੱਲੀ ਹੋਈ ਅਕਾਲ ਉਸਤਤ ਪੜ੍ਹ ਲਈਏ, ਤਾਂ ਦੁਨੀਆ ਦੀ ਕੋਈ ਮੱਤ ਨਹੀਂ ਮੰਨ ਸਕਦਾ ਸਿੱਖ, ਕਿਸੇ ਮੱਤ ਦਾ ਪ੍ਰਭਾਵ ਨਹੀਂ ਹੋ ਸਕਦਾ। ਹੁਣ ਸਿੱਖਾਂ ਸਾਰੀਆਂ ਮੱਤਾਂ ਚੱਲਦੀਆਂ ਨੇ। ਆਦਿ Guru Granth Sahib ਪੜ੍ਹਦੇ ਨੇ, ਸਾਰੀਆਂ ਮੱਤਾਂ ਛਡਾ ਕੇ ਦਿਖਾਉਣ ਨੇ, ਬੜੇ ਰੌਲਾ ਪਾਉਂਦੇ ਨੇ, ਛਡਾ ਕੇ ਦਿਖਾਉਣ ਦੂਜਿਆਂ ਤੇ। ਕਿਉਂ ਨਹੀਂ ਹੋ ਰਹੇ? ਕਿਉਂਕਿ ਆਹ ਕੱਲਾ ਹੀ ਅਕਾਲ ਉਸਤਤ ਪੜ੍ਹ ਲਈਏ, ਕੱਲੀ ਉਹ ਬਹੁਤ ਹੈ, ਕੱਖ ਵੀ ਨਹੀਂ ਰਹਿ ਸਕਦਾ, ਕੁਛ ਵੀ ਨਹੀਂ ਛੱਡਦੀ ਇਹ ਕੱਲੀ ਹੋਈ। ਜਿਹਨੂੰ ਇਹ ਕਹੇ, ਜਿਹਨੂੰ ਹੋਰ ਹੋਰ ਕੁਝ ਬੋਲਦਾ, ਉਹਨੂੰ ਕੀ ਪਤਾ ਮੱਤ ਮਾਰੀ ਹੈ। ਇਹਨਾਂ ਦੀ ਬੁੱਧ ਭ੍ਰਿਸ਼ਟ ਜਦ ਹੋ ਜਾਂਦੀ ਹੈ ਨਾ, ਜਾਂ ਬੁੱਧ ਭ੍ਰਿਸ਼ਟ ਹੁੰਦੀ ਆਦਮੀ ਦੀ, ਫਿਰ ਇਦਾਂ ਹੀ ਬੋਲਦਾ ਹੁੰਦਾ। ਬੁੱਧ ਭ੍ਰਿਸ਼ਟ ਹੋ ਗਈ, ਸਮਝਿਆ ਨਹੀਂ? ਉਹ ਤਾਂ ਕਹਿੰਦਾ ਨਾ ਮੈਂ ਹੁਣ ਜਿਹੜੇ ਅੱਗੇ ਹੋਏ ਨੇ ਆਪਣੇ ਸਰਕਾਰ ਦਾ ਨਾਲ ਸੀ, ਕੀ ਹਾਲ ਹੈ ਹੁਣ ਉਹਨਾਂ ਦਾ? ਰਾਮ ਰਾਏ ਦਾ ਕੀ ਹਾਲ ਹੈ? ਬੁੱਧ ਭ੍ਰਿਸ਼ਟ ਹੋ ਗਈ ਸੀ ਨਾ। ਤੀਰਮਲੀਆਂ ਦਾ ਕੀ ਹਾਲ ਹੈ? ਬੁੱਧ ਭ੍ਰਿਸ਼ਟ ਹੋ ਗਈ ਸੀ ਨਾ। ਆਹੀ ਨਾਮਧਾਰੀਆਂ ਦਾ ਹੋ ਜਾਣਾ, ਦੇਖ ਲੈਣ। Gurmat ਛੱਡ ਕੇ ਟੀਮਾਂ ਇਹਨਾਂ ਨੂੰ ਹਾਕੀ ਦੀ ਆ, ਉਹ ਉਹ ਬਸ ਖਤਮ। ਗਾਹਾਂ ਨੂੰ ਕੀ ਹੈ? ਕੁਝ ਵੀ ਨਹੀਂ। Gurbani ਨਾਲ ਕੋਈ ਵੀ ਨਹੀਂ ਜੁੜਿਆ ਹੋਇਆ, ਅਰਥ ਕੋਈ ਵੀ ਨਹੀਂ ਜਾਣਦਾ, ਕਿਉਂਕਿ ਮਾਇਆ ਧਾਰੀ ਜਾ ਹੋ ਜਾਂਦਾ ਆਦਮੀ, ਛੱਡ ਜਾਂਦਾ ਹੁੰਦਾ ਸਭ ਕੁਝ। ਜਿਹੜੇ ਜੁੜੇ ਰਹਿਣਗੇ ਜੁੜੇ ਰਹਿ ਜਾਣਗੇ Gurbani ਨੂੰ। ਜੇ Gurbani ਨਾਲ ਜੁੜੇ ਹੋਣ, ਮਤਭੇਦ ਕਿਉਂ ਹੋਣ ਇਹਨਾਂ ਦੇ?
ਇਹਨਾਂ ਦੇ ਪਿੱਛੇ ਤਾਂ ਕੋਈ ਹੋਰ ਸ਼ਕਤੀਆਂ ਕੰਮ ਕਰਦੀਆਂ ਨੇ। ਹੰਕਾਰ ਦੀ ਸ਼ਕਤੀ ਵੀ ਕੰਮ ਕਰਦੀ ਹੁੰਦੀ ਹੈ ਵੀ ਜੋ ਮੈਂ ਕਹਿਤਾ ਬਸ ਮੈਂ ਤਾਂ ਉਸ ਨੂੰ ਕਹੀ ਜਾਣਾ।
ਉਰਤ ਦਾ।
ਇਹ ਉਰਧ ਤਪ ਹੈ। ਉਰਧ ਤਪ ਦਾ ਮਤਲਬ ਹੈ ਪੁੱਠਕ ਤਪ, ਪੁੱਠਾ ਦੁਰੰਤ ਹੈ ਉਹ। ਉਰਧ ਤਪ ਨਾਲ ਆਪਣੇ ਮੂਲ ਤੇ ਦੂਰ ਹੋ ਜਾਂਦਾ ਹੈ, ਹੰਕਾਰ ਪੈਦਾ ਹੋ ਜਾਂਦਾ ਉਹਦੇ ਨਾਲ। ਉਰਧ ਤਪ ਨਾਲ ਹੰਕਾਰ ਪੈਦਾ ਹੋ ਜਾਂਦਾ ਹੈ। ਜੇ ਕੋਈ ਚੰਗਾ ਕੰਮ ਵੀ ਕਰੇ ਨਾ, ਉਹਦੇ ਨਾਲ ਵੀ ਹਉਮੈ ਪੈਦਾ ਹੋਈ ਜਾਂਦੀ ਹੈ। ਉਰਧ ਤਪ ਉਹਨੂੰ ਹੈ, ਤਪ ਕਰੀਦਾ ਹੰਕਾਰ ਨੂੰ ਨੀਵਾਂ ਕਰਨ ਵਾਸਤੇ। ਹਉਮੈ ਨਾਵੇ ਨਾਲ ਵਿਰੋਧ ਹੈ। ਜੇ ਹੰਕਾਰੇ ਵਧੀ ਗਿਆ, ਉਹ ਤਪ ਵੀ ਉਰਧ ਤਪੇ ਹੈ। ਜਿਹੜੇ ਤਪ ਨਾਲ ਹੰਕਾਰ ਵੱਧ ਜਾਵੇ, ਉਹ ਤਪ ਉਰਧ ਤਪ ਹੈ। ਤਪ ਕੋਈ ਵੀ ਹੋਵੇ ਚਾਹੇ। ਇਸ ਕਰਕੇ ਜਿੰਨੇ ਹੋਏ ਨੇ ਨਾ ਰਿਸ਼ੀ ਮੁਨੀ, ਸਭ ਹੰਕਾਰੀ ਸੀ, ਕ੍ਰੋਧੀ ਸੀ, ਉਹ ਸਾਰਿਆਂ ਦਾ ਤਪ ਨੂੰ ਉਰਧ ਤਪ ਕਿਹਾ ਹੋਇਆ। ਜਿਹੜਾ ਮਨ ਨੂੰ ਨੀਵਾਂ ਕਰੇ ਉਹੀ ਤਪ ਤਪ ਹੈ। ਮਨ ਨੀਵਾਂ ਕਰ ਦਿੰਦਾ ਭਾਣਾ ਮੰਨੇ ਤੇ, ਭਾਣਾ ਮੰਨੇ ਤੇ ਮਨ ਨੀਵਾਂ ਹੁੰਦਾ। ਭਾਣਾ ਮੰਨੇ ਬਿਨਾਂ ਨਾ ਮਨ ਨੀਵਾਂ ਨਹੀਂ ਹੁੰਦਾ। ਫਿਰ ਦਾਸ ਬਣਦਾ। ਜਿਹੜਾ ਦਾਸ ਬਣ ਗਿਆ ਉਹਨੇ ਤਪ ਠੀਕ ਕੀਤਾ, ਜਿਹੜਾ Guru ਬਣ ਗਿਆ ਉਹਨੇ ਤਪ ਗਲਤ ਕੀਤਾ। ਜਿਹੜਾ Guru ਕਹਾਇਆ, ਸੰਤ ਕਹਾਇਆ, ਸਾਧ ਕਹਾਇਆ, ਵੱਡਾ ਕਹਾਇਆ ਨਾ। ਜੇ ਕੋਈ ਨੌ ਧਰਾਏ ਵੱਡਾ, ਸਾਧ ਕਰੇ ਮਨ ਭਾਣੇ, ਖਸਮੇ ਨਜ਼ਰੀ ਕੀੜਾ ਆਵੇ ਜੇਤੇ ਚੁੱਗੇ ਦਾਣੇ।
ਵੱਡਾ ਸਾਧ ਨਦਰੀ ਕੀੜਾ।
ਇਹ ਗੁਰੂਆਂ ਨੂੰ ਇਹ ਜਿਹੜੇ ਅਸੀਂ ਬਣਾਈ ਬੈਠੇ ਨਾ ਅੱਜ ਆਪਣੇ ਗੁਰੂਆਂ ਨੂੰ Guru, ਇਹਨਾਂ ਨੂੰ ਦਾਸ ਰਹਿਣ ਦੋ, ਚੰਗੇ ਰਹੋਗੇ। ਨਹੀਂ ਉਹਨਾਂ ਦੀ ਨਿਗਾਹ ਤੁਸੀਂ ਸਿੱਖ ਨਹੀਂ ਹੈਗੇ। ਤੁਸੀਂ ਸਿੱਖ ਜਿੰਨੇ ਮਰਜ਼ੀ ਆਕੜੀ ਫਿਰੇ ਜਾਓ, ਉਹਨਾਂ ਦੀ ਨਿਗਾਹ ਸਿੱਖ ਨਹੀਂ ਹੈਗੇ। ਭੁਲੇਖੇ 'ਚ ਨਾ ਰਹੋ ਕੋਈ। ਜੋ ਉਹ ਚਾਹੁੰਦੇ ਸੀ ਬਣਨਾ ਆਪਣੀ ਖੁਸ਼ੀ ਨਾਲ, ਉਹੀ ਬਣੇ ਰਹਿਣ ਦਿਓ। ਇਹਦੇ 'ਚ ਉਹਨਾਂ ਦੀ ਵਡਿਆਈ ਹੈ। ਜਿੰਨਾ ਕੋਈ ਛੋਟਾ ਉਨੀ ਸ਼ਕਤੀ ਜ਼ਿਆਦਾ। ਐਟਮ ਸਭ ਤੋਂ ਛੋਟਾ, ਐਟਮ ਦੀ ਸ਼ਕਤੀ ਜ਼ਿਆਦਾ। ਐਟਮ ਦੀ ਸ਼ਕਤੀ ਦਾ ਲੋਹਾ ਦੁਨੀਆ ਮੰਨਦੀ ਹੈ। ਬੰਬ ਵੀ ਚੱਲਦਾ, ਵੱਡੇ ਵੱਡੇ ਟੁਕੜੇ ਗਿਰਦੇ ਨੇ ਦੂਏ ਬੰਬਾਂ ਦੇ, ਪਰ ਐਟਮ ਜਾਂ ਟੁੱਟਦਾ ਉਹਦੇ ਟੁਕੜੇ ਕੀ ਕਰਦੇ ਨੇ? ਔਰ ਉਦੋਂ ਗਾਹਾਂ ਜਿਹੜੇ ਹਾਈਡਰੋਜਨ ਨਾਈਟ੍ਰੋਜਨ ਬੰਬ ਨੇ ਉਹ ਕੀ ਕਰਦੇ ਨੇ? ਜਿੰਨੀ ਬਰੀਕੀ ਚਲੀ ਜਾਊਗੀ ਅੱਗੇ ਜਾ ਕੇ ਛੋਟਾ ਹੋਈ ਜਾਊਗਾ, ਓਨਾ ਹੀ ਬੜਾ ਹੋਈ ਜਾਂਦਾ, ਉਨੀ ਉਹ ਸ਼ਕਤੀ ਵਧੀ ਜਾਂਦੀ। ਇਹ ਕੀ ਸਮਝਣ ਮੂਰਖ, ਮੂਰਖ ਜਾਣੇ ਕੀ ਉਜੜ ਖੇੜਾ ਫਿਰ ਬਸੇ ਮੂਰਖ ਜਾਣੇ ਕੀ। ਇਹ ਤਾਂ ਮਰ ਕੇ ਜਿਉਂਦਾ ਹੋਣ ਵਾਲੀ ਗੱਲ ਹੈ, ਇਹ ਤਾਂ ਮਰ ਕੇ ਜਿਉਂਦਾ ਹੋਣ ਵਾਲੀ ਗੱਲ ਹੈ। ਸਾਇੰਸ ਵਿੱਚ ਵੀ ਦੇਖ ਲੈਣ, ਜਿਹੜਾ ਮੋਟਾ ਹੈ ਉਹਦੀ ਅਕਲ ਮੋਟੀ।